ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਪਹੁੰਚੇ ਹਾਂ ਪਠਾਨਕੋਟ ਦਾ ਜਿਹੜਾ ਸਰਹੱਦੀ ਇਲਾਕਾ ਹੈਗਾ, ਜਿੱਥੇ ਪਿਛਲੀ ਦਿਨੀ ਜਿਹੜੀ ਆ ਹੜ੍ਹ ਨੇ ਵੱਡੀ ਮਾਰ ਜਿਹੜੀ ਮਾਰੀ ਸੀਗੀ। ਕੋਹਲੀਆਂ ਅੱਡਾ ਹੈਗਾ ਜਾਂ ਪੰਮਾ ਹੈਗਾ, ਤਸਵੀਰਾਂ ਦਿਖਾਵਾਂਗੇ। ਇੱਥੇ ਜਿਹੜਾ ਭਾਰੀ ਨੁਕਸਾਨ ਜਿਹੜਾ ਲੋਕਾਂ ਦਾ ਹੋਇਆ ਸੀਗਾ, ਤਸਵੀਰਾਂ ਦੇਖ ਰਹੇ ਹੋ। ਇਹ ਦੁਕਾਨਾਂ ਸੀਗੀਆਂ ਜਿਹੜੀਆਂ ਲੋਕਾਂ ਦੀਆਂ, ਬਿਲਕੁਲ ਜਿਹੜੀਆਂ ਢਹਿ ਚੁੱਕੀਆਂ, ਬੁਰੇ ਹਾਲਾਤ, ਲੋਕਾਂ ਦੁਬਾਰਾ ਤੋਂ ਜਿਹੜਾ ਕੰਮ ਲੱਗਾ ਹੋਇਆ। ਇਹ ਰਾਵੀ ਦਰਿਆ ਹੈਗਾ ਜਿਹੜਾ ਕਾਫੀ ਦੂਰ ਸੀਗਾ, 1.5-2 ਕਿਲੋਮੀਟਰ ਪਿੱਛੇ ਸੀਗਾ, ਲੇਕਿਨ ਹੁਣ ਜਿਹੜਾ ਇਹਨਾਂ ਦੁਕਾਨਾਂ ਜਿਹੜੇ ਵਿੱਚ ਆ ਗਿਆ, ਅੱਡੇ ਦੇ ਵਿੱਚ ਆ ਗਿਆ, ਇਹਨਾਂ ਦੀ ਚਪੇਟ ਦੇ ਵਿੱਚ ਕਾਫੀ ਜਿਹੜੀਆਂ ਦੁਕਾਨਾਂ ਆਈਆਂ ਹੜ੍ਹ ਦੀ ਚਪੇਟ ਦੇ ਵਿੱਚ। ਇੱਥੇ ਮਕਾਨ ਵੀ ਕਾਫੀ ਸੀਗੇ, ਲੋਕਾਂ ਨੂੰ ਕਾਫੀ ਪਰੇਸ਼ਾਨੀ ਹੈ। ਲੇਕਿਨ ਹੁਣ ਜਿਹੜਾ ਕਹਿ ਸਕਦੇ ਹਾਂ ਕਿ 15-20 ਦਿਨ ਇਸ ਗੱਲ ਨੂੰ ਹੋ ਚੁੱਕੇ ਨੇ, ਹੜ੍ਹ ਜਿਹੜਾ ਪਾਣੀ ਵੀ ਬਿਲਕੁਲ ਨੀਚਾ ਨੀਵੇਂ ਆ ਚੁੱਕਿਆ। ਪਰ ਲੋਕਾਂ ਤੋਂ ਜਾਣਾਂਗੇ ਇਸ ਹੜ੍ਹ ਤੋਂ ਬਾਅਦ ਜਿਹੜੇ ਹਾਲਾਤ ਨੇ ਲੋਕਾਂ ਦੇ ਕੀ ਨੇ। ਲੋਕ ਵੀ ਸਾਡੇ ਨਾਲ ਜੁੜ ਚੁੱਕੇ ਨੇ ਜਿਨ੍ਹਾਂ ਦੀਆਂ ਦੁਕਾਨਾਂ ਹੈਗੀਆਂ, ਇਹਨਾਂ ਤੋਂ ਜਾਣਾਂਗੇ ਕਿ ਇਹਨਾਂ ਦੀ ਕਿਸੇ ਨੇ ਮਦਦ ਕੀਤੀ ਹੈ ਜਾਂ ਨਹੀਂ, ਜਾਂ ਜਿਸ ਤਰ੍ਹਾਂ ਪਿੰਡਾਂ 'ਚ ਨੁਕਸਾਨ ਆ ਉੱਥੇ ਹੀ ਲੋਕ ਜਿਹੜੇ ਆ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ, ਇਹਨਾਂ ਨੂੰ ਕੁਛ ਮਿਲਿਆ ਜਾਂ ਕੋਈ ਇਹਨਾਂ ਦੀ ਕੀ ਮੰਗ ਹੈਗੀ ਹੈ। ਜੀ ਸਰ, ਕੀ ਨਾਂ ਜੀ ਆਪਣਾ?
ਬਾਲ ਕ੍ਰਿਸ਼ਨ।
ਬਾਲ ਕ੍ਰਿਸ਼ਨ ਜੀ, ਕਿੱਥੇ ਰਹਿੰਦੇ ਤੁਸੀਂ? ਕੀ ਅੱਡਾ ਕਿਹੜਾ ਹੈਗਾ ਤੁਹਾਡਾ?
ਆਪਣਾ ਕੋਹਲੀਆਂ ਅੱਡਾ ਜੀ।
ਇੱਥੇ ਦੁਕਾਨਾਂ ਹੈਗੀਆਂ ਆਪਣੀਆਂ?
ਇੱਥੇ ਦੁਕਾਨਾਂ ਜੀ ਆਪਣੀ।
ਕਿਸ ਚੀਜ਼ ਦੀਆਂ ਦੁਕਾਨਾਂ ਹੈਗੀਆਂ?
ਮੇਰਾ ਪੋਲਟਰੀ ਦਾ ਕੰਮ ਸੀ ਜੀ।
ਕਹਿੰਦੇ ਨੇ 25 ਤਰੀਕ ਨੂੰ ਜਿਹੜਾ ਰਾਤ ਨੂੰ ਫਲੱਡ ਆਂਦਾ, 25 ਰਾਤ ਜਿਹੜੀ ਹੈਗੀ ਹੈ, 26 ਸਵੇਰ ਦੀ ਗੱਲ ਕਰੀਏ ਤੇ ਕਾਫੀ ਨੁਕਸਾਨ ਇਸ ਏਰੀਏ ਦੇ ਵਿੱਚ ਹੋਇਆ, ਪਿੰਡਾਂ ਦਾ ਵੀ ਹੋਇਆ। ਰਾਵੀ ਕਾਫੀ ਦੂਰ ਸੀਗੀ, ਕਹਿੰਦੇ ਤੁਹਾਡੀਆਂ ਦੁਕਾਨਾਂ ਵੀ ਜਿਹੜੀਆਂ, ਕਿੰਨੀਆਂ ਜਿਹੜੀਆਂ ਦੁਕਾਨਾਂ ਸੀ ਇੱਥੇ ਚਪੇਟ 'ਚ ਆਈਆਂ, ਤੇ ਕੀ ਤੁਹਾਨੂੰ ਕੋਈ ਫਾਇਦਾ ਇਹਦਾ ਸਰਕਾਰ ਵੱਲੋਂ ਕੋਈ ਮਿਲਿਆ, ਨੁਕਸਾਨ ਜਿਹੜਾ ਹੋਇਆ?
ਸਾਡੇ ਇੱਥੇ ਲਗਭਗ 15-16 ਕੰਟੀਨਿਊ ਦੀ ਦੁਕਾਨਾਂ ਹੈਗੀਆਂ। ਇਹਦਾ ਸਾਨੂੰ ਕੋਈ ਫਾਇਦਾ ਨਹੀਂ ਮਿਲਿਆ, ਮੁਆਵਜ਼ਾ ਨਹੀਂ ਮਿਲਿਆ, ਨਾ ਹੀ ਕਿਸੇ ਨੇ ਪੁੱਛਿਆ ਅਜੇ ਤੱਕ, ਅਤੇ ਨੁਕਸਾਨ ਕਾਫੀ ਹੋ ਚੁੱਕਿਆ।
ਪਰ ਸਰਕਾਰ ਜਿਹੜੀ ਆ ਉਹ ਤਾਂ ਕਹਿ ਰਹੀ ਹੈ ਕਿ ਆਪਾਂ ਜਿਹੜਾ ਇੱਕ ਇੱਕ ਚੀਜ਼ ਦਾ ਜਿਹੜਾ ਮੁਆਵਜ਼ਾ ਦੇਵਾਂਗੇ, ਜਿੱਦਾਂ ਦਾ ਵੀ ਨੁਕਸਾਨ ਹੈਗਾ, ਤੇ ਲੋਕਾਂ 'ਚ ਜਾ ਕੇ ਸਰਵੇ ਵੀ ਕਰ ਰਹੇ ਆ ਤੇ ਲੋਕਾਂ ਨੂੰ ਦੇ ਵੀ ਰਹੇ ਆ। ਕਿਆ ਤੁਹਾਨੂੰ ਮਿਲਿਆ ਜਾਂ ਕਿਸੇ ਨੇ ਕੋਈ ਸਰਵੇ ਕੀਤਾ?
ਨਹੀਂ ਜੀ ਨਹੀਂ, ਅਜੇ ਤੱਕ ਕੋਈ ਸਰਵੇ ਨਹੀਂ ਹੋਇਆ, ਕੋਈ ਮੁਆਵਜ਼ਾ ਨਹੀਂ ਮਿਲਿਆ, ਕੁਛ ਨਾ ਕੋਈ ਸਾਡੇ ਕੋਲ ਆਇਆ। ਮੀਡੀਆ ਵਾਲੇ ਆਪਣੇ ਆਏ ਆ, ਉਹਨਾਂ ਨਾਲ ਗੱਲਬਾਤ ਹੁੰਦੀ ਸੀ, ਹੋਰ ਮੁਆਵਜ਼ੇ ਵਾਲੀ ਕੋਈ ਗੱਲ ਨਹੀਂ ਹੈਗੀ।
ਕਿੰਨਾ ਕੁ ਨੁਕਸਾਨ ਜਿਹੜਾ ਤੁਹਾਡਾ ਹੋਇਆ?
ਨੁਕਸਾਨ ਘੱਟ ਤੋਂ ਘੱਟ 8 ਲੱਖ ਦਾ ਨੁਕਸਾਨ ਹੈ ਮੇਰਾ। ਬਿਲਡਿੰਗ ਡਿੱਗ ਗਈ ਹੈ, ਮਟੀਰੀਅਲ ਸੀਗਾ ਅੰਦਰ, ਉਹ ਕਾਫੀ ਨੁਕਸਾਨ ਹੋਇਆ।
ਕੀ ਮੰਗ ਕੀ ਕਰਦੇ ਤੁਸੀਂ?
ਮੰਗ ਅਸੀਂ ਸਰਕਾਰ ਤੋਂ ਕਰਦੇ ਹਾਂ ਵੀ ਸਾਨੂੰ ਜਲਦੀ ਤੋਂ ਜਲਦੀ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਆਪਾਂ ਦੁਬਾਰਾ ਆਪਣਾ ਕਾਰੋਬਾਰ ਸ਼ੁਰੂ ਕਰ ਸਕੀਏ।
ਬਿਲਕੁਲ, ਤੁਸੀਂ ਸੁਣਿਆ, ਇਹ ਦੁਕਾਨਦਾਰ ਸੀਗੇ ਜਿਨ੍ਹਾਂ ਦਾ ਕਹਿਣਾ ਕਿ ਨੁਕਸਾਨ ਕਾਫੀ ਸਾਡਾ ਹੋ ਚੁੱਕਿਆ, ਲੇਕਿਨ ਅਜੇ ਤੱਕ ਨਾ ਤਾਂ ਕਿਸੇ ਸਰਕਾਰ ਨੇ ਇਸ ਵੱਲ ਧਿਆਨ ਦਿੱਤਾ ਤੇ ਨਾ ਹੀ ਕੋਈ ਇਸ ਦਾ ਸਰਵੇ ਕਰਨਾ ਤੇ ਨਾ ਹੀ ਉਹਨਾਂ ਨੂੰ ਕੋਈ ਆਸ਼ਵਾਸਨ ਮਿਲਿਆ। ਮੰਗ ਕੀਤੀ ਹੈ ਉਹਨਾਂ ਨੇ ਵੀ ਜਲਦ ਜਿਹੜੀ ਸਰਕਾਰ ਹੈ ਸਾਡੇ ਵੱਲ ਵੀ ਧਿਆਨ ਦੇਵੇ ਤੇ ਸਾਡਾ ਜਿਹੜਾ ਬਣਦਾ ਮੁਆਵਜ਼ਾ ਨੁਕਸਾਨ ਦਾ ਉਹ ਸਾਨੂੰ ਦਿੱਤਾ ਜਾਵੇ। ਹੋਰ ਵੀ ਜਿਹੜੇ ਦੁਕਾਨਦਾਰ ਹੈਗੇ ਸਾਡੇ ਨਾਲ ਜੁੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਨੁਕਸਾਨ ਹੋਇਆ ਤੇ ਕੀ ਉਹਨਾਂ ਦੀ ਮੰਗ ਹੈਗੀ ਹੈ। ਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸੁਖਪਾਲ ਸਿੰਘ ਆ ਜੀ।
ਸੁਖਪਾਲ ਜੀ, ਕਿੱਥੇ ਰਹਿੰਦੇ ਹੋ ਤੇ ਕੀ ਕਾਰੋਬਾਰ ਹੈਗਾ ਤੁਹਾਡਾ?
ਸਰ, ਮੇਰਾ ਪਿੰਡ ਕਲੇਸਰਾ ਪਠਾਨਕੋਟ ਦੇ ਲਾਗੇ ਆ, ਇੱਥੋਂ 20 ਕਿਲੋਮੀਟਰ ਦੂਰ ਆ। ਅਸੀਂ 20 ਕਿਲੋਮੀਟਰ ਡੇਲੀ ਅਪ ਡਾਊਨ ਕਰਦੇ ਹਾਂ। ਮੈਨੂੰ ਇਸ ਅੱਡੇ ਦੇ ਵਿੱਚ ਆਏ ਹੋਏ ਨੂੰ ਘੱਟੋ ਘੱਟ 10-12 ਸਾਲ ਹੋ ਗਿਆ ਅਤੇ ਮੈਂ ਇੱਥੇ ਕਿਰਾਏ 'ਤੇ ਦੁਕਾਨਾਂ ਲੈ ਕੇ ਅਤੇ ਕੰਮ ਚਾਲੂ ਕੀਤਾ ਜੀ, ਠੀਕ ਹੈ ਨਾ। ਮੇਰੇ ਕੋਲ 5-6 ਬੰਦੇ ਕੰਮ ਕਰਦੇ ਆ ਅਤੇ ਇਸ ਅੱਡੇ ਦੇ ਵਿੱਚ ਇਹ ਜਿਹੜੀਆਂ ਸਾਡੀਆਂ ਦੁਕਾਨਾਂ ਨੇ, ਦੁਕਾਨਾਂ ਤੋਂ ਘੱਟੋ ਘੱਟ 1 ਕਿਲੋਮੀਟਰ ਪਿੱਛੇ ਦਰਿਆ ਵਗਦਾ ਸੀ। ਉਹ ਦਰਿਆ ਦੇ ਵਿੱਚ ਗੁੱਜਰਾਂ ਦੇ ਡੇਰੇ ਵੀ ਬਹੁਤ ਸੀ। ਉਹ ਜਿਹੜੇ ਗੁੱਜਰਾਂ ਦੇ ਡੇਰੇ ਆ, ਰਾਤ ਨੂੰ ਜਦੋਂ ਪਾਣੀ ਆਇਆ ਉਹਨਾਂ ਦੇ ਡੇਰੇ ਉਰੇ ਵੀ ਰੁੜ ਗਏ ਆ। ਇਸ ਟਾਈਮ ਜਿਹੜਾ ਦਰਿਆ ਆ ਉਹ 1 ਕਿਲੋਮੀਟਰ ਤੋਂ ਅੱਗੇ ਆ ਗਿਆ, ਸੜਕ ਦੇ ਕਿਨਾਰੇ ਸਾਡੀ ਦੁਕਾਨਾਂ ਦੇ ਪਿੱਛੇ ਚੱਲ ਰਿਹਾ। ਇੱਥੇ ਸ਼ਰਾ ਬਣ ਚੁੱਕਾ। ਜਿੰਨਾ ਚਿਰ ਉਹ ਸ਼ਰੇ ਨੂੰ ਬੰਦ ਨਹੀਂ ਕਰਦੇ, ਉਨਾ ਚਿਰ ਇੱਥੋਂ ਦਰਿਆ ਨਹੀਂ ਬੰਦ ਹੋ ਸਕਦਾ। ਦਰਿਆ ਪੱਕਾ ਇੱਥੇ ਹੋ ਗਿਆ। ਦਰਿਆ ਤੇ ਹੁਣ ਤਾਂ ਹੀ ਜਾ ਸਕਦਾ ਜੇ ਉੱਥੇ ਪੱਕੀ ਧੁੱਸੀ ਬੰਨੀ ਜਾਵੇ ਪਹਿਲੀ ਜਗ੍ਹਾ ਦੇ ਉੱਤੇ, ਤੇ ਫਿਰ ਇੱਧਰ ਦਾ ਬਚਾਅ ਆ। ਨਹੀਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਮੁੜ ਕੇ ਆਉਂਦੇ ਸਾਲ ਨੂੰ ਅਗਰ ਇੱਕ ਸਾਲ ਦੇ ਵਿੱਚ ਵਿੱਚ 6 ਮਹੀਨੇ ਦੇ ਵਿੱਚ ਵਿੱਚ ਨਹੀਂ ਬਚਦੇ, ਤੇ ਸਾਲ ਤੋਂ ਬਾਅਦ ਤਾਂ ਮੁੜ ਕੇ ਹੜ੍ਹ ਨੇ ਆਉਣਾ ਤੇ ਫਿਰ ਮੁੜ ਕੇ ਇਸ ਤੋਂ ਜ਼ਿਆਦਾ ਨੁਕਸਾਨ ਹੋਏਗਾ। ਅੱਜ ਤੋਂ 2 ਸਾਲ 1 ਸਾਲ ਪਹਿਲਾਂ ਫਿਰ ਹੜ੍ਹ ਆਇਆ ਸੀ, ਉਸ ਟਾਈਮ ਵੀ ਧੁੱਸੀ ਰੁੜਦੀ ਪਈ ਸੀ। ਜਿਹੜਾ ਇਹ ਨਹਿਰ ਮਹਿਕਮਾ, ਧੁੱਸੀ ਵਾਲਾ ਮਹਿਕਮਾ, ਇਹ ਉੱਥੇ ਦਿਨ ਰਾਤ ਉਹਨੇ 3-4 ਦਿਨ ਬੈਠਾ ਰਿਹਾ ਸੀ ਕਿ ਇੱਥੋਂ ਧੁੱਸੀ ਟੁੱਟਣੀ ਆ, ਧੁੱਸੀ ਟੁੱਟਣੀ ਆ। ਇਹ ਉੱਥੇ ਦਰਖਤ ਵੱਢ ਵੱਢ ਕੇ ਸੁੱਟਦੇ ਰਹੇ। ਇਹਨਾਂ ਨੇ 2 ਸਾਲ ਪਹਿਲਾਂ ਜਦੋਂ ਧੁੱਸੀ ਟੁੱਟਣ ਲੱਗੀ, ਉਸ ਤੋਂ ਬਾਅਦ ਇਹਨਾਂ ਨੇ ਕੋਈ ਉਹਦੀ ਰਿਪੇਅਰਿੰਗ ਕੋਈ ਕੁਛ ਨਹੀਂ ਕੀਤਾ। ਜੇ ਕਿਤੇ ਉਦੋਂ ਦੀ ਰਿਪੇਅਰਿੰਗ ਕੀਤੀ ਹੋਈ, ਹੋ ਸਕਦਾ ਹੈ ਤਾਂ ਕਿਤੇ ਬਚਾਅ ਹੋ ਜਾਂਦਾ।
ਕਿੰਨੀਆਂ ਦੁਕਾਨਾਂ ਹੈਗੀਆਂ ਇਸ ਅੱਡੇ ਦੇ ਵਿੱਚ?
ਇਸ ਅੱਡੇ ਦੇ ਵਿੱਚ ਉਹ ਧੁੱਸੀ ਤੋਂ ਬਾਅਦ ਹੁਣ ਮੈਂ ਤੁਹਾਨੂੰ ਦੁਕਾਨਾਂ ਦੀ ਖਬਰ ਦੇ ਦੇਣਾ। ਇਹ ਘੱਟੋ ਘੱਟ ਵੀ ਜੀ 1 ਕਿਲੋਮੀਟਰ ਦੇ 1.5 ਕਿਲੋਮੀਟਰ ਜਾਂ 2 ਕਿਲੋਮੀਟਰ ਜਿਹੜੀਆਂ ਦਰਿਆ ਦੇ ਨਾਲ ਨਾਲ ਕੋਹਲੀਆਂ ਅੱਡੇ ਦੇ ਵਿੱਚ ਦੁਕਾਨਾਂ ਬਣੀਆਂ। ਦੁਕਾਨਾਂ ਘੱਟੋ ਘੱਟ ਵੀ ਜਿਹੜੀਆਂ ਨਾ ਇਹ 20-25 ਦੁਕਾਨਾਂ ਨੇ ਤੇ ਇਹ ਜਿਸ ਦੁਕਾਨਾਂ ਦੇ ਵਿੱਚ ਪਿੱਛੇ ਆ ਕੇ ਕੰਧਾਂ ਸਭ ਕੁਛ ਡਿੱਗ ਗਿਆ। ਇਹ ਦੁਕਾਨਾਂ 12-13 ਦੁਕਾਨਾਂ ਨੇ। ਇਹਦੇ ਵਿੱਚ ਕੁਝ ਕਿਰਾਏਦਾਰ ਨੇ ਤੇ ਕੁਝ ਆਪਣੇ ਮਾਲਕ ਮਕਾਨ ਨੇ।
ਤੁਹਾਡਾ ਵੀ ਨੁਕਸਾਨ ਹੋਇਆ ਕਿਸੇ ਤਰ੍ਹਾਂ ਦਾ?
ਹਾਂਜੀ, ਮੇਰੇ ਕੋਲ ਤਿੰਨ ਦੁਕਾਨਾਂ ਨੇ, ਮੈਂ ਕਿਰਾਏ 'ਤੇ ਰਹਿੰਦਾ ਅਤੇ ਮੈਨੂੰ 10 ਸਾਲ ਹੋ ਗਿਆ ਕਿਰਾਏ 'ਤੇ ਇੱਥੇ ਰਹਿੰਦੇ। ਮੇਰਾ ਵੀ ਤਿੰਨਾਂ ਦੁਕਾਨਾਂ ਦੇ ਵਿੱਚ ਘੱਟੋ ਘੱਟ 4-5 ਲੱਖ ਰੁਪਏ ਦਾ ਮੇਰਾ ਨੁਕਸਾਨ ਹੋ ਗਿਆ। ਮੇਰੀਆਂ ਮਸ਼ੀਨਾਂ ਵੀ ਰੁੜੀਆਂ, ਮੇਰਾ ਨਵਾਂ ਲੋਹਾ ਵੀ ਰੁੜ ਗਿਆ, ਦੂਸਰੇ ਜੁਗਾੜ ਬਣੇ ਹੋਏ ਜਿਹੜੇ ਤਕਰੀਬਨ ਸਾਰੇ ਚੱਲ ਗਿਆ। ਮੇਰੀਆਂ ਓਨਲੀ ਸਿਰਫ 4 ਮਸ਼ੀਨਾਂ ਬਚੀਆਂ ਨੇ ਜੀ, ਬਾਕੀ ਸਿਰਫ ਰੁੜ ਗਈਆਂ ਇੱਥੋਂ ਸਿਰਫ।
ਇਸ ਵੇਲੇ ਦੇ ਕੀ ਹਾਲਾਤ ਨੇ? ਇਸ ਵੇਲੇ ਦੇ ਹਾਲਾਤ?
ਇਸ ਵੇਲੇ ਹਾਲਾਤ ਅਸੀਂ ਜੀ ਮਹੀਨਾ ਹੀ ਜਦੋਂ ਦਾ ਹੜ੍ਹ ਇਹਦਾ ਅਸੀਂ ਵਿਹਲੇ ਬੈਠੇ ਦੇ ਹਾਂ, ਇਹੋ ਉਡੀਕਦੇ ਪਏ ਹਾਂ ਵੀ ਕੋਈ ਸਾਡਾ ਕੋਈ ਨਾਂ ਨੰਬਰ ਕੋਈ ਕਿਤੇ ਪੈਵੇ, ਕੋਈ ਲਿਖੇ ਅਤੇ ਕਿਤੇ ਸਾਨੂੰ ਵੀ ਅੱਗੇ ਕੋਈ ਆਹੀ ਕੰਮ ਕਰੀਏ, ਸਾਨੂੰ ਕੁਝ ਮਿਲੇਗਾ ਅਤੇ ਅੱਗੇ ਆਪਣਾ ਰੋਜ਼ਗਾਰੀ ਅੱਗੇ ਕਰਾਂਗੇ। ਅਤੇ ਅਜੇ ਤੱਕ ਤਾਂ ਕੋਈ ਇੱਦਾਂ ਦਾ ਬੰਦਾ ਸਾਨੂੰ ਨਾ ਮਿਲਦਾ ਪਿਆ। ਜੇ ਆਏ ਆ ਆਪਣੇ ਮੰਤਰੀ ਆਏ ਨਾ, ਦੂਸਰੇ ਲੀਡਰ ਆਏ ਨਾ, ਉਹਨਾਂ ਨੂੰ ਜੇ ਅਸੀਂ ਖੜ੍ਹਿਆਂ ਕਰਕੇ ਪੁੱਛਿਆ ਦੱਸਿਆ, ਉਹ ਆਂਦੇ ਕਿ ਬੰਦੇ ਆਉਣਗੇ ਅਤੇ ਉਹ ਬੰਦੇ ਜਿਹੜੇ ਆਉਣਗੇ ਉਹ ਆਪਣੇ ਲਿਖ ਕੇ ਖੜਨਗੇ। ਅਤੇ ਜੇ ਕੋਈ ਆਇਆ ਉਹਨਾਂ ਦੇ ਵਿੱਚ ਸਾਨੂੰ ਇਹ ਕਹਿੰਦਾ ਕਿ ਤੁਸੀਂ ਕਿਰਾਏਦਾਰ ਹੋ, ਤੁਹਾਡਾ ਕੀ ਹੈ, ਅਤੇ ਜਿਹਨਾਂ ਦੀਆਂ ਦੁਕਾਨਾਂ ਨੇ ਇਹ ਉਹਨਾਂ ਦਾ ਨੁਕਸਾਨ ਆ, ਤੁਹਾਡਾ ਕੀ ਨੁਕਸਾਨ ਆ। ਤਾਂ ਤੁਸੀਂ ਸੋਚੋ ਕਿ ਜਿਸ ਬੰਦੇ ਕੋਲ 4-5 ਬੰਦੇ ਕੰਮ ਕਰਦੇ ਆ, ਹਰ ਦੁਕਾਨ ਦੇ ਵਿੱਚ ਬੰਦਿਆਂ ਨਾਲ ਲੇਬਰ ਰੱਖੀ ਆਪਣੇ, ਅਤੇ ਉਹਨਾਂ ਦਾ ਇੰਨਾ 4 ਬੰਦਿਆਂ ਲਈ ਕੀ ਸਮਾਨ ਨਹੀਂ ਅੰਦਰ ਹੋਏਗਾ? ਉਹ ਬਿਨਾਂ ਸਮਾਨ ਤੋਂ ਬੈਠੇ ਆ, ਦੁਕਾਨ ਨਾਲੋਂ ਭਾਵੇਂ ਉਹਨਾਂ ਦਾ ਸਮਾਨ ਜ਼ਿਆਦਾ ਅੰਦਰ ਰੁੜ ਗਿਆ ਅਤੇ ਉਹਨਾਂ ਦਾ ਕੋਈ ਨਾਂ ਨੰਬਰ ਕਿਉਂ ਨਹੀਂ ਇਸ ਬੇਸ ਨਾਲ ਬੋਲਿਆ ਜਾ ਰਿਹਾ? ਅਸੀਂ ਇਹੋ ਰਿਕੁਐਸਟ ਤੁਹਾਡੇ ਕੋਲੋਂ ਕਰਕੇ ਅੱਗੇ ਉਹੀ ਪਹੁੰਚਾਉਣਾ ਚਾਹੁੰਦੇ ਹਾਂ ਕਿ ਜਿੰਨੇ ਕਿਰਾਏਦਾਰ ਰਹਿੰਦੇ ਆ ਉਹਨਾਂ ਦੇ ਵੀ ਬਾਰੇ ਕੋਈ ਨਾ ਕੋਈ ਸੋਚਿਆ ਜਾਏ।
ਪਰ ਸਰਕਾਰ ਜਿਹੜੀ ਉਹ ਤਾਂ ਕਹਿੰਦੀ ਮੁਰਗੀ ਵੀ ਮਰ ਜੇ ਉਹਦਾ ਵੀ ਮੁਆਵਜ਼ਾ ਦੇਵਾਂਗੇ, ਫਿਰ ਤਾਂ ਤੁਸੀਂ ਦੁਕਾਨਦਾਰ ਹੋ ਬੜੇ ਵੱਡੇ, ਤੁਹਾਨੂੰ ਕਿਸੇ ਨੇ ਨਹੀਂ ਦੇਖਿਆ।
ਉਹ ਸਰ ਜੀ, ਮੇਰੇ ਨਾਲ ਮੁਰਗੀਆਂ ਵਾਲਾ ਵੀ ਹੈਗਾ, ਉਹਨੂੰ ਮੁਰਗੀ ਛੱਡ ਕੇ ਅਤੇ ਉਹਨਾਂ ਮੁਰਗੀਆਂ ਦੀ ਬਿੱਠ ਦਾ ਕੁਛ ਨਹੀਂ ਦਿੰਦੇ ਪਏ, ਉਹਦੇ ਬਾਰੇ ਨਹੀਂ ਕੋਈ ਗੱਲ ਹੋਣ ਦੇ ਦੀ। ਅਤੇ ਮੁਰਗੀਆਂ ਕਿੱਥੋਂ ਦੇਣ ਦੇ ਦੇਣਾ? ਗੱਪਾਂ ਮਾਰਨ ਨੂੰ ਜਿੰਨੀਆਂ ਮਰਜ਼ੀ ਭਗਵੰਤ ਮਾਨ ਆਖ ਦੇਵੇ ਮੈਂ ਮੁਰਗੀਆਂ ਵੀ ਦੇਵਾਂਗਾ ਤਾਂ ਮੁਰਗੇ ਦੇਣੇ ਆਏਗਾ ਤਾਂ ਦੇਵੇਗਾ ਨਾ।
ਕੀ ਮੰਗ ਕਰਦੇ ਹੋ?
ਮੰਗ ਸਾਨੂੰ ਇਹ ਹੈ ਕਿ ਜਿੰਨਾ ਨੁਕਸਾਨ ਹੋਇਆ ਹਰ ਬੰਦੇ ਦਾ ਕੋਸ਼ਿਸ਼ ਕੀਤੀ ਜਾਏ ਕਿ ਉਹਨਾਂ ਨੂੰ ਸਾਰਿਆਂ ਨੂੰ ਕੁਛ ਨਾ ਕੁਝ ਆਟੇ 'ਚ ਲੂਣ ਹੋਣਾ ਚਾਹੀਦਾ, ਕੋਈ ਦੁਖੀ ਬੰਦਾ ਨਾ ਜਾਵੇ। ਜਿਹੜੇ ਗੁੱਜਰ ਰੁੜ ਗਏ ਆ, ਜਿਨ੍ਹਾਂ ਦੇ ਆਪਣੇ ਘਰ ਘਰਾਟ ਅੰਦਰ ਬਣੇ ਆ, ਉਹਨਾਂ ਦੇ ਨਿਆਣੇ ਵੀ ਰੁੜੇ ਇੱਥੇ, ਨਿਆਣੇ ਵੀ 3 ਨਿਆਣੇ ਵੀ ਰੁੜ ਗਏ ਆ ਵਿਚਾਰਿਆਂ ਦੇ, ਹੈਂ, ਇੱਕ ਬੁੱਢੀ ਵੀ ਰੁੜੀ ਆ। ਉਹ ਕਿੱਥੇ ਵਿਚਾਰੇ ਲੱਭਣਗੇ? ਇੱਕ ਉਹ ਥੱਲਿਓਂ ਜਾ ਕੇ ਬੁੱਢੀ ਲੱਭੀ ਆ ਉਹਨਾਂ ਦੀ, ਅਤੇ ਨਿਆਣੇ ਤਾਂ ਲੱਭੇ ਨਹੀਂ। ਜਿਹੜੇ ਡੰਗਰ ਰੁੜੇ ਆ, ਚਾਹੇ ਉਹਨਾਂ ਦੇ ਘਰ ਪੱਕੇ ਬਣੇ ਦੇ ਆ, ਕੋਠੀਆਂ ਬਣੇ ਦੀਆਂ ਸੀ, ਉਹ ਨਹੀਂ ਲੱਭੀਆਂ। ਉਹਨਾਂ ਦੇ ਬਾਰੇ ਵੀ ਕੋਈ ਗੌਰਮੈਂਟ ਸਰਕਾਰ ਕੁਛ ਨਾ ਕੁਛ ਸੋਚੇ ਕਿ ਉਹਨਾਂ ਨੂੰ ਵੀ ਕੁਝ ਜਗ੍ਹਾ ਦੇਵੇ ਉਹਨਾਂ ਨੂੰ ਵਿਚਾਰਿਆਂ ਨੂੰ, ਕਿ ਕਿਤੇ ਉਹਨਾਂ ਨੂੰ ਖਰਚ ਦੇਵੇ ਵੀ ਕਿੰਨਾ ਤੁਹਾਡਾ ਨੁਕਸਾਨ ਆ, ਕਿੰਨਾ ਨਹੀਂ ਆ। ਉਹ ਕਿੱਥੇ ਜਾਣ ਇਸ ਲਈ?
ਬਿਲਕੁਲ, ਕੁਝ ਹੋਰ ਦੁਕਾਨਦਾਰ ਵੀ ਸਾਡੇ ਨਾਲ ਜੁੜੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਉਹਨਾਂ ਨੂੰ ਵੀ ਕੁਝ ਮਿਲਿਆ ਜਾਂ ਉਹਨਾਂ ਦਾ ਕੀ ਨੁਕਸਾਨ ਹੋਇਆ। ਹਾਂਜੀ ਭਾਈ, ਕੀ ਨਾਂ ਜੀ?
ਨਮਸਕਾਰ ਸਰ, ਪਵਨ ਕੁਮਾਰ ਸਰ।
ਪਵਨ ਜੀ, ਦੁਕਾਨ ਆਪਣੀ ਵੀ ਇੱਥੇ?
ਹਾਂ ਸਰ, ਇੱਕ ਆਪਣੀ ਹੈ, ਇੱਕ ਕਿਰਾਏ 'ਤੇ ਹੈ।
ਕਿੱਦਾਂ ਦੇ ਹਾਲਾਤ ਨੇ ਜਿਹੜੇ ਹੜ੍ਹ ਪਿਆ ਆ, ਨੁਕਸਾਨ ਵੀ ਕਹਿੰਦੇ ਕਾਫੀ ਹੋਇਆ, ਹੋ ਸਕਦਾ ਤੁਹਾਡਾ ਵੀ ਹੋਇਆ ਹੋਵੇ।
ਸਰ, ਆਪਣੇ ਕੋਲ 4-5 ਮੁੰਡੇ ਕੰਮ ਕਰਦੇ ਆ ਅਤੇ ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਗਿਆ। ਰਾਤ ਕੋਈ 3:30 ਵਜੇ ਪਾਣੀ ਆਇਆ ਸੀ ਅਤੇ ਸਵੇਰੇ ਕੋਈ 10 ਕੁ ਵਜੇ ਆਇਆ ਅਤੇ ਸਮਾਨ ਰੁੜ ਗਿਆ ਦਾ ਜੀ। ਸਾਹਮਣੇ ਕੰਧ ਨਾਲ ਸਮਾਨ ਰੈਕ ਲਾਏ ਦੇ ਆ, ਉਹ ਤਾਂ ਰੁੜ ਗਿਆ। ਕਿਹੜਾ ਸਮਾਨ ਹੈ ਜੀ ਥੋੜ੍ਹਾ ਬਹੁਤਾ ਕੱਢਿਆ ਅਤੇ ਬਰਬਾਦੀ ਬਹੁਤ ਜ਼ਿਆਦਾ ਸਰ ਹੋਈ ਹੈ।
ਕਿੰਨੇ ਕੁ ਦਾ ਨੁਕਸਾਨ ਹੋਇਆ ਆਪਣਾ ਵੀ?
ਸਰ, ਘੱਟੋ ਘੱਟ 4.5-5 ਲੱਖ ਦਾ ਨੁਕਸਾਨ ਹੋ ਗਿਆ। ਸਪੇਅਰ ਪਾਰਟ ਦੇਖੋ ਗਾੜੀ ਗੱਡੀਆਂ ਦਾ ਬਹੁਤ ਮਹਿੰਗਾ ਸਮਾਨ ਹੈ।
ਜਿੱਦਾਂ ਬਾਕੀ ਦੁਕਾਨਦਾਰ ਕਹਿ ਰਹੇ ਨੇ ਕਿ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਸਾਡੀ ਕਿਸੇ ਤਰ੍ਹਾਂ ਦੀ ਅਜੇ ਤੱਕ ਹੈਲਪ ਨਹੀਂ, ਪੁੱਛਣ ਨਹੀਂ ਆਇਆ, ਕੀ ਸੱਚਾਈ ਹੈ?
ਸਰ, ਮਹੀਨਾ ਹੋ ਗਿਆ ਸਾਨੂੰ ਵੀ ਇੱਥੇ ਰਹਿੰਦੇ, ਇਹਦਾ ਕਿਸੇ ਨੇ ਪੁੱਛਿਆ ਨਹੀਂ, ਸਾਨੂੰ ਨਹੀਂ ਪੁੱਛਿਆ ਕੀ ਹੋਇਆ ਕੀ ਨਹੀਂ ਹੋਇਆ ਤੁਹਾਡੇ ਨਾਲ ਕੋਈ ਨੁਕਸਾਨ, ਕਿਸੇ ਨੇ ਪੁੱਛਿਆ ਤੱਕ ਨਹੀਂ।
ਪਰ ਸਰਕਾਰ ਤੇ ਕਹਿ ਰਹੀ ਹੈ ਕਿ ਆਪਾਂ ਘਰ ਘਰ ਜਾ ਕੇ ਜਿਹੜਾ ਇਹਦਾ ਮੁਆਇਨਾ ਵੀ ਕਰਨ ਡਿਆ, ਟੀਮਾਂ ਸਾਡੀਆਂ ਸਰਵੇ ਕਰਨ ਡੀਆਂ, ਆਪਾਂ ਦੇਣਾ ਮੁਆਵਜ਼ਾ, ਹੋ ਸਕਦਾ ਦੇਣ ਵੀ ਡੇ ਹੁਣ ਕਈਆਂ ਨੂੰ, ਕੀ ਤੁਹਾਨੂੰ ਨਹੀਂ ਮਿਲਿਆ?
ਸਰ, ਅਜੇ ਤੱਕ ਇੱਥੇ ਆਇਆ ਕੋਈ ਨਹੀਂ ਲਾਗੇ। ਪਾਣੀ ਤੇ ਬਿਲਕੁਲ ਲਾਗੇ ਸਾਡੇ, ਪਾਣੀ ਦੇਖ ਕੇ ਚੱਲ ਜਾਂਦੇ ਸਾਰੇ ਇੰਨੇ।
ਕੀ ਮੰਗ ਕਰਦੇ ਹੋ?
ਸਰ, ਮੰਗ ਹੈ ਜੀ ਸਾਡਾ ਜੋ ਨੁਕਸਾਨ ਹੋਇਆ ਦਾ ਉਹ ਸਾਨੂੰ ਮਿਲਣਾ ਚਾਹੀਦਾ।
ਬਿਲਕੁਲ ਦੋਸਤੋ, ਇਹ ਸੀਗੇ ਜਿਹੜੇ ਕੋਹਲੀਆਂ ਅੱਡੇ ਦੇ ਦੁਕਾਨਦਾਰ ਹੈਗੇ ਨੇ। ਇਸ ਤੋਂ ਅੱਗੇ ਵੀ ਕਾਫੀ ਦੁਕਾਨਾਂ ਹੈਗੀਆਂ, ਜੇ ਇਹਨਾਂ ਨੂੰ ਨਹੀਂ ਮਿਲਿਆ, ਹੋ ਸਕਦਾ ਉਹਨਾਂ ਨੂੰ ਵੀ ਵਿਚਾਰਿਆਂ ਨੂੰ ਕੁਛ ਨਾ ਮਿਲਿਆ, ਪਰ ਨੁਕਸਾਨ ਇਹਨਾਂ ਦਾ ਕਾਫੀ ਵੱਡਾ ਹੋਇਆ ਤੇ ਇਹਨਾਂ ਦੇ ਵਿੱਚ ਰੋਸ਼ ਵੀ ਹੈਗਾ ਸਰਕਾਰ ਦੇ ਖਿਲਾਫ ਕਿਤੇ ਨਾ ਕਿਤੇ, ਕਿਉਂਕਿ ਸਰਕਾਰ ਜਿਹੜੀ ਆ ਬਾਰ-ਬਾਰ ਜਿਹੜੇ ਵਾਅਦੇ ਤੇ ਦਾਅਵੇ ਕਰਦੀ ਹੈ ਕਿ ਜਿਹੜੇ ਹੜ੍ਹ ਪੀੜਤ ਹੈਗੇ ਨੇ, ਚਾਹੇ ਕਿਸੇ ਵੀ ਤਰ੍ਹਾਂ ਦਾ, ਉਹਨਾਂ ਨੂੰ ਹਰ ਪੱਖੋਂ ਜਿਹੜਾ ਮੁਆਵਜ਼ਾ ਜੋ ਵੀ ਉਹਨਾਂ ਦਾ ਬਣਦਾ ਉਹਨਾਂ ਨੂੰ ਦਿੱਤਾ ਜਾਏਗਾ, ਪਰ ਇਹਨਾਂ ਨੂੰ ਅਜੇ ਤੱਕ ਕਹਿੰਦੇ ਮਹੀਨਾ ਲੱਗਾ ਹੁਣ ਕੋਈ ਵੀ ਪੁੱਛਣ ਨਹੀਂ ਆਇਆ। ਕਾਫੀ ਰੋਸ਼ ਹੈ। ਗੱਲਬਾਤ ਜਿਹੜੀ ਕੀਤੀ ਹੈ ਤੁਹਾਨੂੰ ਸੁਣਾਈ ਹੈ ਤੇ ਇਹਨਾਂ ਦੀ ਇਹੋ ਹੀ ਮੰਗ ਹੈ ਕਿ ਜਿਹੜਾ ਇਹਨਾਂ ਵੱਲ ਵੀ ਧਿਆਨ ਦਿੱਤਾ ਜਾਏ। ਦੋਸਤੋ, ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media.